ਦੋ ਹਜ਼ਾਰ ਪੱਚੀ ਦੀ ਗਰਮੀ ਦਾ ਪਹਿਲਾ ਮੀਂਹ ਦੱਸਿਆ ਜਾ ਰਿਹਾ। ਯਕੀਨ ਕਰਿਓ ਵੀ ਇੰਨਾ ਕੁ ਜ਼ਿਆਦਾ ਪਾਣੀ ਆ ਵੀ ਖੁੱਲ੍ਹ ਕੇ ਜਿਹੜਾ ਪਰਨਾਲੇ ਚੱਲੇ ਨੇ। ਵੀਡੀਓ ਦੇ ਵਿੱਚ ਇਹ ਚੀਜ਼ ਦਿਖਾਉਂਦੇ ਆ ਵੀ ਨਾਲੀਆਂ ਜਿਹੜੀਆਂ ਹੁੰਦੀਆਂ ਨਾ ਦੋਨਾਂ ਸਾਈਡਾਂ 'ਤੇ ਬਣੀਆਂ ਹੋਈਆਂ, ਉਹ ਤਾਂ ਨਜ਼ਰ ਨਹੀਂ ਆਉਂਦੀਆਂ ਹੈਗੀਆਂ, ਕਿਉਂਕਿ ਜਿਹੜਾ ਇਹ ਮੀਂਹ ਆ ਬਹੁਤ ਭਰਵਾਂ ਮੀਂਹ ਕਿਹਾ ਜਾ ਸਕਦਾ। ਬਹੁਤ ਹੀ ਵੱਡੇ ਪੱਧਰ ਦੇ ਉੱਪਰ ਪਾਣੀ ਨਜ਼ਰ ਆ ਰਿਹਾ। ਬਹੁਤ ਭਰਵਾਂ ਮੀਂਹ ਕਿਹਾ ਜਾ ਸਕਦਾ। ਗਰਮੀ ਨੇ ਲੋਕਾਂ ਦੇ ਕਚੁੰਬਰ ਕੱਢ ਦਿੱਤੇ। ਗਰਮੀ ਹੈ ਵੀ ਕਾਫੀ ਸੀ, ਲੋਕ ਗਰਮੀ ਤੋਂ ਤਰਾਹ ਤਰਾਹ ਕਰਦੇ ਨਜ਼ਰ ਆਉਂਦੇ ਸਨ। ਪਾਣੀ ਦਿਖਾਉਂਦੇ ਆ ਜੀ ਕਿਸ ਤਰ੍ਹਾਂ ਚੱਲਦਾ।
ਪਿੰਡ ਜੱਬੋਵਾਲ ਦੇ ਮੇਨ ਰਸਤੇ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਕਾਫੀ ਮੀਂਹ ਨੇ ਆਪਣਾ ਜ਼ੋਹਰ ਦਿਖਾਇਆ। ਦੇਖੋ ਵੀ ਜਿਹੜਾ ਪਾਣੀ ਆ, ਇਹ ਵੀ ਲਹਿੰਦੇ ਪਾਸੇ ਵੱਲੋਂ ਜਾਂਦਾ ਪਿਆ। ਇਸ ਮੀਂਹ ਦੇ ਵਿੱਚੋਂ ਇਹ ਚੀਜ਼ ਸਿੱਧ ਹੁੰਦੀ ਕਿ ਜਿਹੜਾ ਇਹ ਮੀਂਹ ਆ, ਇਹ ਮੀਂਹ ਦਾ ਪਾਣੀ ਆ, ਇਹਦੇ ਮੂਹਰੇ ਜ਼ੋਰ ਕਿਸੇ ਦਾ ਵੀ ਨਹੀਂ ਚੱਲਦਾ, ਕਿਉਂਕਿ ਇਹ ਕੁਦਰਤੀ ਪਾਣੀ ਦੀ ਵਾਧ ਘਾਟ ਹੁੰਦੀ ਆ। ਨਾਲੀਆਂ ਨਜ਼ਰ ਨਹੀਂ ਆਉਂਦੀਆਂ। ਤਕਰੀਬਨ ਦੇਖਿਆ ਜਾਵੇ ਸਵਾ ਕੁ ਫੁੱਟ ਜਿਹੜਾ ਪਾਣੀ ਹੈ, ਉਹ ਇਸ ਟਾਈਮ ਚੱਲਦਾ ਨਜ਼ਰ ਆ ਰਿਹਾ। ਇੱਕ ਸਾਰ ਬਿਲਕੁਲ ਨਿਗਾਹ ਮਾਰੀਏ ਵੀ ਕੁਛ ਵੀ ਨਜ਼ਰ ਨਹੀਂ ਆਉਂਦਾ।
ਤਸਵੀਰਾਂ ਜੱਬੋਵਾਲ ਦੀਆਂ ਦਿਖਾਈਆਂ ਕਿ ਬਿਲਕੁਲ ਅਸਮਾਨ ਪੂਰਾ ਐਨ ਘੁਲਿਆ ਹੋਇਆ। ਮਨੁੱਖ ਦੀ ਫਿਤਰਤ ਆ ਕਿ ਜੇ ਮੀਂਹ ਪੈਂਦਾ ਤੇ ਇੰਨਾ ਜ਼ਿਆਦਾ ਕਿਉਂ ਪੈਂਦਾ, ਜੇ ਮੀਂਹ ਨਹੀਂ ਆਉਂਦਾ ਤਾਂ ਇਹ ਵਰਖਾ ਮੀਂਹ ਕਿਉਂ ਨਹੀਂ ਪੈ ਰਹੀ। ਮਤਲਬ ਕਿਸੇ ਪਾਸੇ ਵੀ ਸਟੈਂਡ ਜਿਹਾ ਨਜ਼ਰ ਨਹੀਂ ਆਉਂਦਾ।
ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਚਿਰਾਹੇ, ਅਸੰਖ ਮਲੇਛ ਮਲ ਘਟ ਖਾਹੇ, ਅਸੰਖ ਨਿੰਦਕ ਸਿਰ ਕਰੈ ਭਾਰ, ਨਾਨਕ ਨੀਚ ਕਹੈ ਵਿਚਾਰ। ਵਾਰਿਆ ਨਾ ਜਾਵਾਂ ਏਕ ਵਾਰ, ਤੂੰ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਮ ਅਸੰਖ ਕਾਮ ਅਗੰਮ ਅਗੰਮ ਅਸੰਖ ਲੋ, ਅਸੰਖ ਬਹਿ ਸਿਰ ਭਾਰ ਹੋਏ, ਅਖਰੀ ਨਾਮ ਅਖਰੀ ਚਾਲਾ, ਅਖਰੀ ਗਿਆਨ ਦੀਪਕ ਸਦਾ, ਅਖਰੀ ਲਿਖਨ ਬੋਲਨ ਬਾਣ, ਅਖਰਾ ਸੁਖ ਸੰਜੋਗ ਵਖਾਨ, ਜਿਨ ਏ ਲਿਖੇ ਤਿਸ ਸਿਰ ਨਾਹੀ।